ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਖਾਲਸਾ ਜੀ, ਆਪਾਂ ਸਾਰੇ ਭੈਣ ਭਰਾ ਹਰ ਰੋਜ਼ ਆਪਣੇ ਘਰਾਂ ਦੇ ਵਿੱਚ ਗੁਰਬਾਣੀ ਦੇ ਜਾਪ ਕਰਦੇ ਹਾਂ। ਆਪਾਂ ਸਵੇਰੇ ਨਿਤਨੇਮ ਕਰਦੇ ਹਾਂ, ਰਹਿਰਾਸ ਸਾਹਿਬ ਕਰਦੇ ਹਾਂ, ਸੁਖਮਣੀ ਸਾਹਿਬ ਦਾ ਪਾਠ ਕਰਦੇ ਹਾਂ। ਪਰ ਖਾਲਸਾ ਜੀ, ਤੁਸੀਂ ਵੀ ਇਹ ਚੀਜ਼ ਅਕਸਰ ਹੀ ਸੁਣਨ ਨੂੰ ਦੇਖੀ ਹੋਣੀ ਏ ਜਾਂ ਤੁਹਾਨੂੰ ਸੁਣਨ ਨੂੰ ਮਿਲਦੀ ਹੋਣੀ ਏ ਤੇ ਜਾਂ ਫਿਰ ਤੁਹਾਡੇ ਨਾਲ ਇਹ ਚੀਜ਼ ਆਖਿਰ ਹੁੰਦੀ ਹੀ ਹੋਣੀ ਏ, ਕਿਉਂਕਿ ਖਾਲਸਾ ਜੀ, ਜਦੋਂ ਵੀ ਆਪਾਂ ਪਾਠ ਕਰਨ ਲੱਗਦੇ ਆ, ਆਪਾਂ ਨੂੰ ਬਹੁਤ ਨੀਂਦ ਦਾ ਜ਼ੋਰ ਪੈਂਦਾ ਏ, ਬਹੁਤ ਆਲਸ ਆਉਂਦਾ ਏ, ਆਪਣੇ ਤੋਂ ਸਹੀ ਤਰ੍ਹਾਂ ਗੁਰਬਾਣੀ ਦਾ ਜਾਪ ਨਹੀਂ ਹੁੰਦਾ ਤੇ ਕਈ ਵਾਰ ਤਾਂ ਖਾਲਸਾ ਜੀ ਆਪਣਾ ਸਿਮਰਨ ਵੀ ਵਿੱਚ ਹੀ ਰਹਿ ਜਾਂਦਾ ਏ। ਇੰਨਾ ਨੀਂਦ ਦਾ ਜ਼ੋਰ ਪੈਂਦਾ ਏ ਤੇ ਆਲਸ ਪੈਂਦਾ ਏ। ਇਹ ਕਈਆਂ ਹੀ ਭੈਣ ਭਰਾਵਾਂ ਨੂੰ ਪ੍ਰੋਬਲਮ ਆਉਂਦੀ ਏ ਖਾਲਸਾ ਜੀ। ਸੋ ਇਸੇ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜੇਕਰ ਤੁਹਾਨੂੰ ਵੀ ਸਿਮਰਨ ਕਰਦਿਆਂ, ਨਾਮ ਜਪਦਿਆਂ, ਪਾਠ ਕਰਦਿਆਂ ਆਲਸ ਆਵੇ, ਨੀਂਦ ਆਵੇ, ਤਾਂ ਉਸ ਦਾ ਤੁਹਾਨੂੰ ਕੀ ਸੰਕੇਤ ਮਿਲਦਾ ਹੈ, ਕੀ ਸੰਕੇਤ ਹੁੰਦੇ ਨੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਖਾਲਸਾ ਜੀ, ਜਦੋਂ ਵੀ ਤੁਸੀਂ ਗੁਰਬਾਣੀ ਦਾ ਜਾਪ ਕਰਦੇ ਹੋ, ਤੁਹਾਨੂੰ ਬਹੁਤ ਨੀਂਦ ਆਉਂਦੀ ਏ, ਆਲਸ ਪੈਦਾ ਹੁੰਦਾ ਏ, ਤੁਹਾਡਾ ਸਿਮਰਨ ਵਿੱਚ ਹੀ ਰੁਕ ਜਾਂਦਾ ਏ, ਤੁਹਾਨੂੰ ਜਾਂ ਤਾਂ ਇਹ ਚੀਜ਼ ਮਹਿਸੂਸ ਹੁੰਦੀ ਏ ਜਾਂ ਤੁਹਾਡਾ ਮਾਈਂਡ ਹੀ ਇੱਥੇ ਤੱਕ ਸੈੱਟ ਹੁੰਦਾ ਏ ਕਿ ਤੁਹਾਨੂੰ ਨੀਂਦ ਆਉਂਦੀ ਏ, ਪਰ ਤੁਹਾਨੂੰ ਨੀਂਦ ਆਉਂਦੀ ਨਹੀਂ ਹੁੰਦੀ, ਤੁਹਾਡੇ ਮਨ ਦਾ ਵਹਿਮ ਹੁੰਦਾ ਏ। ਜੇਕਰ ਖਾਲਸਾ ਜੀ ਤੁਹਾਨੂੰ ਸਿਮਰਨ ਕਰਨ ਦੇ ਸਮੇਂ ਨੀਂਦ ਆਉਂਦੀ ਵੀ ਏ ਤਾਂ ਖਾਲਸਾ ਜੀ ਤੁਸੀਂ ਪੋਜ਼ਿਟਿਵ ਮਨ ਨੂੰ, ਆਪਣੇ ਮਨ ਨੂੰ ਪੋਜ਼ਿਟਿਵ ਕਰਕੇ ਤੁਸੀਂ ਗੁਰਬਾਣੀ ਦਾ ਜਾਪ ਕਰਿਆ ਕਰੋ, ਕਿਉਂਕਿ ਖਾਲਸਾ ਜੀ ਜੇਕਰ ਤੁਸੀਂ ਨਕਾਰਾਤਮਕ ਊਰਜਾ ਦੇ ਨਾਲ ਤੁਸੀਂ ਨੈਗੇਟਿਵ ਸੋਚ ਕੇ ਜਾਂ ਨੈਗੇਟਿਵਿਟੀ ਦੇ ਨਾਲ ਮਨ ਦੇ ਵਿੱਚ ਜੋ ਤੁਹਾਡੀ ਨੈਗੇਟਿਵਿਟੀ ਹੁੰਦੀ ਏ, ਤੁਹਾਡੇ ਮਾੜੇ ਖਿਆਲ ਆਉਂਦੇ ਨੇ, ਉਸ ਚੀਜ਼ ਦੇ ਨਾਲ ਵੀ ਖਾਲਸਾ ਜੀ ਤੁਹਾਨੂੰ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਏ, ਤੁਹਾਨੂੰ ਆਲਸ ਪੈਦਾ ਹੁੰਦਾ ਏ। ਕਿਉਂਕਿ ਖਾਲਸਾ ਜੀ ਜਦੋਂ ਵੀ ਤੁਸੀਂ ਗੁਰਬਾਣੀ ਦਾ ਜਾਪ ਕਰਦੇ ਹੋ, ਸੇਵਾ ਸਿਮਰਨ ਕਰਦੇ ਹੋ ਖਾਲਸਾ ਜੀ, ਤੁਸੀਂ ਜਦੋਂ ਮਨ ਦੇ ਵਿੱਚ ਇਸ ਤਰ੍ਹਾਂ ਦੇ ਖਿਆਲ ਲੈ ਕੇ ਆਉਣੇ ਹੋ ਕਿ ਤੁਹਾਡੇ ਤੋਂ ਕਿਤੇ ਕੁਝ ਗਲਤ ਨਾ ਹੋ ਜਾਵੇ, ਤੁਹਾਡਾ ਨਾ ਬਾਣੀ ਦਾ ਜੋ ਸਿਮਰਨ ਏ ਪਤਾ ਨਹੀਂ ਸਫਲ ਹੋਵੇਗਾ ਜਾਂ ਨਾ ਹੋਵੇਗਾ, ਪਤਾ ਨਹੀਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੀ ਅਰਦਾਸ ਬੇਨਤੀ ਸੁਣਨਗੇ ਕਿ ਨਾ। ਜਦੋਂ ਇਸ ਤਰ੍ਹਾਂ ਦੇ ਖਾਲਸਾ ਜੀ ਤੁਸੀਂ ਖਿਆਲ ਮਨ ਦੇ ਵਿੱਚ ਲੈ ਕੇ ਆਉਣੇ ਹੋ ਤੇ ਉਹ ਇੱਕ ਤਰ੍ਹਾਂ ਦੀ ਨੈਗੇਟਿਵਿਟੀ ਹੋ ਜਾਂਦੀ ਹੈ। ਜੇਕਰ ਖਾਲਸਾ ਜੀ ਤੁਸੀਂ ਗੁਰਬਾਣੀ ਦੇ ਜਾਪ ਕਰਨੇ ਸ਼ੁਰੂ ਕੀਤੇ ਆ, ਸਿਮਰਨ ਜਪ ਨਾਮ ਅਭਿਆਸ ਕਰਦੇ ਹੋ, ਸੇਵਾ ਕਰਦੇ ਹੋ ਖਾਲਸਾ ਜੀ, ਤਾਂ ਤੁਸੀਂ ਆਪਣੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਭਰੋਸਾ ਵੱਧ ਤੋਂ ਵੱਧ ਰੱਖੋ। ਜੇਕਰ ਖਾਲਸਾ ਜੀ ਤੁਸੀਂ ਭਰੋਸਾ ਬਣਾਓਗੇ, ਤੁਹਾਡੇ ਮਨ ਦੇ ਵਿੱਚੋਂ ਇਹ ਖਿਆਲ ਵੀ ਨਿਕਲ ਜਾਵੇਗਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੀ ਅਰਦਾਸ ਬੇਨਤੀ ਜ਼ਰੂਰ ਸੁਣਨਗੇ ਤੇ ਤੁਹਾਡੀ ਕੀਤੀ ਹੋਈ ਅਰਦਾਸ ਸੇਵਾ ਮਹਾਰਾਜ ਸੱਚੇ ਪਾਤਸ਼ਾਹ ਜੀ ਜ਼ਰੂਰ ਸਫਲ ਕਰਨਗੇ। ਕਿਉਂਕਿ ਖਾਲਸਾ ਜੀ ਜਿਹੜਾ ਰਸਤਾ ਸਾਡੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਸੰਤਾਂ ਮਹਾਂਪੁਰਸ਼ਾਂ ਨੇ ਦੱਸਿਆ, ਉਸ ਰਸਤੇ ਤੇ ਚੱਲ ਕੇ ਹੀ ਸਾਨੂੰ ਗੁਰਬਾਣੀ ਦਾ ਸਿਮਰਨ ਕਰਨਾ ਚਾਹੀਦਾ ਹੈ। ਇਸੇ ਤਰ੍ਹਾਂ ਖਾਲਸਾ ਜੀ ਜੇਕਰ ਤੁਹਾਨੂੰ ਗੁਰਬਾਣੀ ਦਾ ਜਾਪ ਕਰਨ ਦੇ ਸਮੇਂ ਨੀਂਦ ਆਉਂਦੀ ਏ, ਨੀਂਦ ਦੇ ਤੁਹਾਨੂੰ ਝਟਕੇ ਲੱਗਦੇ ਨੇ, ਤਾਂ ਖਾਲਸਾ ਜੀ ਤੁਸੀਂ ਸਮਝ ਲਓ ਕਿ ਤੁਹਾਡਾ ਗੁਰਬਾਣੀ ਦੇ ਵਿੱਚ ਮਨ ਲੱਗਣਾ ਸ਼ੁਰੂ ਹੋ ਗਿਆ ਹੈ। ਤੁਹਾਡਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨਾਲ ਸ਼ਰਧਾ ਪ੍ਰੇਮ ਭਾਵਨਾ ਜੁੜਨੀ ਸ਼ੁਰੂ ਹੋ ਗਈ ਏ। ਕਿਉਂਕਿ ਜਦੋਂ ਤੁਸੀਂ ਖਾਲਸਾ ਜੀ ਇਕਾਗਰ ਚਿੱਤ ਹੋ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦਾ ਜਾਪ ਕਰਦੇ ਹੋ, ਤਾਂ ਉਸ ਸਮੇਂ ਖਾਲਸਾ ਜੀ ਤੁਹਾਨੂੰ ਇਸ ਤਰ੍ਹਾਂ ਸੰਕੇਤ ਮਿਲਦਾ ਹੈ ਤੇ ਇਸ ਦਾ ਇਹੀ ਮਤਲਬ ਹੁੰਦਾ ਹੈ ਖਾਲਸਾ ਜੀ ਕਿ ਤੁਹਾਡੀ ਕੀਤੀ ਹੋਈ ਸੇਵਾ, ਕੀਤਾ ਹੋਇਆ ਸਿਮਰਨ ਸਫਲ ਹੋ ਰਿਹਾ ਹੈ। ਤੇ ਖਾਲਸਾ ਜੀ ਜੇਕਰ ਕੋਈ ਇਨਸਾਨ ਦੁਨਿਆਵੀ ਕੰਮਾਂ ਦੇ ਵਿੱਚ ਗਲਤ ਕੰਮ ਕਰ ਰਿਹਾ ਹੈ ਤਾਂ ਉਹਨੂੰ ਕਦੇ ਵੀ ਖਾਲਸਾ ਜੀ ਨੀਂਦ ਨਹੀਂ ਆਵੇਗੀ। ਤੁਸੀਂ ਇਹ ਅਜਮਾ ਕੇ ਦੇਖ ਲਓ ਕਿ ਇਸ ਤਰ੍ਹਾਂ ਦਾ ਇਨਸਾਨ ਜੇਕਰ ਕਦੇ ਨਾ ਬਾਣੀ ਦਾ ਅਭਿਆਸ ਕਰ ਵੀ ਲਵੇ ਤਾਂ ਉਹਨੂੰ ਕਦੇ ਵੀ ਨੀਂਦ ਨਹੀਂ ਆਵੇਗੀ।
ਤੇ ਖਾਲਸਾ ਜੀ, ਇਸ ਦਾ ਦੂਸਰਾ ਕਾਰਨ ਇਹ ਵੀ ਹੋ ਸਕਦਾ ਹੈ ਕਿ ਤੁਸੀਂ ਬਹੁਤ ਜ਼ਿਆਦਾ ਮਿਹਨਤ ਕਰਦੇ ਹੋ, ਕੰਮਕਾਰ ਕਰਦੇ ਹੋ, ਜਿਸ ਦੀ ਥਕਾਵਟ ਦੇ ਨਾਲ ਤੁਹਾਡੀ ਨੀਂਦ ਨਹੀਂ ਪੂਰੀ ਹੁੰਦੀ। ਤੁਸੀਂ ਨੀਂਦ ਜ਼ਰੂਰ ਪੂਰੀ ਕਰਿਆ ਕਰੋ ਖਾਲਸਾ ਜੀ। ਜੇਕਰ ਇਹ ਕਾਰੋਬਾਰ ਕਰਦਿਆਂ ਤੁਹਾਡੀ ਨੀਂਦ ਨਹੀਂ ਪੂਰੀ ਹੁੰਦੀ, ਤਾਂ ਜਦੋਂ ਤੁਸੀਂ ਪਾਠ ਕਰਨਾ ਸ਼ੁਰੂ ਕਰਦੇ ਹੋ ਉਸ ਸਮੇਂ ਨੀਂਦ ਆਉਣ ਦਾ ਇੱਕ ਇਹ ਵੀ ਕਾਰਨ ਹੋ ਸਕਦਾ ਹੈ ਖਾਲਸਾ ਜੀ। ਪਰ ਜੇਕਰ ਤੁਹਾਨੂੰ ਪਾਠ ਕਰਨ ਦੇ ਸਮੇਂ ਨੀਂਦ ਆਉਂਦੀ ਵੀ ਏ, ਤੁਹਾਨੂੰ ਆਲਸ ਆਉਂਦਾ ਵੀ ਏ, ਤਾਂ ਤੁਸੀਂ ਬਿਲਕੁਲ ਵੀ ਫਿਕਰ ਨਹੀਂ ਕਰਨੀ, ਟੈਨਸ਼ਨ ਨਹੀਂ ਲੈਣੀ, ਕਿਉਂਕਿ ਖਾਲਸਾ ਜੀ ਕਈ ਵੀਰ ਭੈਣ ਸੋਚ ਲੈਂਦੇ ਨੇ ਕਿ ਸਾਡੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਰਦਾਸ ਬੇਨਤੀ ਨਹੀਂ ਸੁਣਨੀ। ਪਰ ਖਾਲਸਾ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੀ ਅਰਦਾਸ ਬੇਨਤੀ ਜ਼ਰੂਰ ਸੁਣਦੇ ਨੇ। ਤੁਹਾਡੀ ਪੜ੍ਹੀ ਗਈ ਬਾਣੀ, ਕੀਤਾ ਗਿਆ ਜਾਪ ਜ਼ਰੂਰ ਸਫਲ ਹੋਵੇਗਾ। ਇਸੇ ਤਰ੍ਹਾਂ ਖਾਲਸਾ ਜੀ, ਜਿਹੜੇ ਵੀ ਭੈਣ ਭਰਾ ਗੁਰਬਾਣੀ ਦਾ ਜਾਪ ਕਰਦੇ ਨੇ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਹੀ ਕਰਦੇ ਨੇ, ਕਿਉਂਕਿ ਖਾਲਸਾ ਜੀ ਕੋਈ ਵੀ ਮਨੁੱਖ ਇਸ ਤਰ੍ਹਾਂ ਦਾ ਨਹੀਂ ਕਿ ਜੋ ਆਪਣੀ ਮਰਜ਼ੀ ਦੇ ਅਨੁਸਾਰ ਇੱਕ ਵਾਹਿਗੁਰੂ ਨਾਮ ਦਾ ਜਾਪ ਵੀ ਕਰ ਸਕੇ। ਤੇ ਕਈ ਖਾਲਸਾ ਜੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੇ ਮਨੁੱਖ ਵੀ ਨੇ ਜਿਨ੍ਹਾਂ ਦੇ ਕਦੇ ਮੁਖ ਤੇ ਤਾਂ ਕੀ, ਕਦੇ ਦਿਮਾਗ ਦੇ ਵਿੱਚ ਵੀ ਵਾਹਿਗੁਰੂ ਦਾ ਸਿਮਰਨ ਨਹੀਂ ਆਇਆ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦਾ ਜਾਪ ਕਰਨਾ ਤਾਂ ਦੂਰ ਦੀ ਗੱਲ ਹੁੰਦੀ ਏ ਖਾਲਸਾ ਜੀ। ਸੋ ਇਸੇ ਤਰ੍ਹਾਂ ਖਾਲਸਾ ਜੀ ਵਹਿਮਾਂ ਭਰਮਾਂ ਤੋਂ ਦੂਰ ਰਹਿ ਕੇ ਹਮੇਸ਼ਾ ਆਪਣੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਣਾ ਚਾਹੀਦਾ ਏ। ਦਿਨ ਦੇ ਵਿੱਚ ਖਾਲਸਾ ਜੀ ਭਾਵੇਂ 5 ਮਿੰਟ ਹੀ ਕਰੋ, ਪਰ ਸਿਮਰਨ ਜ਼ਰੂਰ ਕਰਨਾ ਚਾਹੀਦਾ ਹੈ, ਜ਼ਰੂਰ ਕਰਿਆ ਕਰੋ ਖਾਲਸਾ ਜੀ। ਤੇ ਤੁਹਾਡਾ ਇਹ ਜਪਿਆ ਹੋਇਆ ਨਾਮ ਖਾਲਸਾ ਜੀ ਜ਼ਰੂਰ ਸਫਲ ਹੋਵੇਗਾ। ਸੋ ਖਾਲਸਾ ਜੀ, ਇਸੇ ਤਰ੍ਹਾਂ ਤੁਹਾਨੂੰ ਜੇਕਰ ਪਾਠ ਕਰਨ ਦੇ ਸਮੇਂ ਨੀਂਦ ਆਉਂਦੀ ਏ ਤਾਂ ਇਹ ਸੰਕੇਤ ਹੁੰਦੇ ਨੇ, ਤੁਸੀਂ ਵਹਿਮ ਭਰਮ ਦੇ ਵਿੱਚ ਨਹੀਂ ਪੈਣਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੇ ਭਰੋਸਾ ਰੱਖ ਕੇ ਗੁਰਬਾਣੀ ਦਾ ਜਾਪ ਕਰਦੇ ਰਹਿਣਾ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਭਨਾਂ ਭੈਣ ਭਰਾਵਾਂ ਨੂੰ ਤੰਦਰੁਸਤੀ ਬਖਸ਼ਣੀ, ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।